6 ਬੈਂਡ ਨਹੀਂ ਆਉਂਦੇ, ਇਹ ਫੀਸ ਰਿਫੰਡੇਬਲ ਹੈ, ਇਹ ਸ਼ੋਸ਼ਾ ਹੈ?
ਇਹ ਸ਼ੋਸ਼ਾ ਬਿਲਕੁਲ ਨਹੀਂ ਹੈ ਜੀ। ਅਸੀਂ ਜੋ ਵੀ ਕਮਿਟਮੈਂਟ ਕਰਦੇ ਹਾਂ, ਅਸੀਂ ਉਹ 'ਤੇ ਖਰੇ ਉਤਰਦੇ ਹਾਂ। ਬੱਚੇ ਦੇ ਜੇ ਓਵਰਆਲ 6 ਬੈਂਡ ਨਹੀਂ ਆਉਂਦੇ ਤਾਂ ਅਸੀਂ ਪੂਰੀ ਦੀ ਪੂਰੀ ਟਿਊਸ਼ਨ ਫੀਸ, ਚਾਹੇ ਉਹ 3000 ਲਈ ਹੈ, ਚਾਹੇ ਜੋ ਮਰਜ਼ੀ ਲਈ ਹੈ, ਅਸੀਂ ਰਿਫੰਡ ਬੈਕ ਕਰਦੇ ਹਾਂ। ਬੈਂਡਸ ਨਹੀਂ ਤਾਂ ਕੋਈ ਫੀਸ ਨਹੀਂ।
ਤੁਸੀਂ 3000 ਦੀ ਐਡ ਕਰਤੀ ਆ। ਅੱਜ ਕੱਲ੍ਹ ਤੇ ਜੇ ਗੱਲ ਕਰੋ ਤਾਂ 7500, 8000, 10,000 ਤੋਂ ਘੱਟ ਨਹੀਂ। ਲੋਕਾਂ ਨਾਲ ਫਰਾਡ ਹੋ ਰਹੇ ਨੇ, ਇਹ ਵੀ ਕੋਈ ਫਰਾਡ ਹੈ?
ਰਿਚ ਫੈਮਿਲੀ ਨੂੰ ਬਿਲੋਂਗ ਕਰਦਾ, ਮਿਡਲ ਕਲਾਸ ਨੂੰ ਬਿਲੋਂਗ ਕਰਦਾ, ਉਹ ਤਾਂ ielts ਕਰੇਗਾ ਹੀ ਕਰੇਗਾ। ਸੋ ਜਿਹੜੇ ਪੈਸਿਆਂ ਤੋਂ ਥੋੜੀ ਸ਼ਾਰਟੇਜ ਚੱਲਦੀ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਅਸੀਂ ਰੇਟ ਕੱਟ ਕੀਤਾ ਕਿ ਸਾਡੇ ਕੋਲ ਆਉਣ, ਕੁਆਲਿਟੀ ਕੋਚਿੰਗ 3000 ਰੁਪਏ ਦੇ ਵਿੱਚ ਦੇਵਾਂਗੇ।
ਪਰ ਜੇ 3000 ਚ ਹੋਏਗਾ ਤਾਂ ਫਿਰ ਤੁਹਾਡੇ ਟੀਚਰ ਵੀ ਬੜੇ ਇਦਾਂ ਦੇ ਹੋਣਗੇ। 3000 ਬਹੁਤ ਘੱਟ, ਬਹੁਤ ਛੋਟੀ ਜਿਹੀ ਰਕਮ ਹੈ।
ਸਾਡੇ ਜਿਹੜੇ ਟੀਚਰਸ ਨੇ ਉਹ 20 ਪਲੱਸ ਇਅਰਸ ਆਫ ਐਕਸਪੀਰੀਅੰਸ ਉਹਨਾਂ ਦੇ ਕੋਲ ਹੈ। ਤੁਸੀਂ ਸਾਡੇ ਕੋਲ ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਲਗਾਓ ਐਂਡ ਜੇ ਤੁਹਾਨੂੰ ਅੱਛੇ ਲੱਗਦੇ ਨੇ, ਸਾਡਾ ਵੇ ਆਫ ਟੀਚਿੰਗ ਅੱਛਾ ਲੱਗਦਾ ਹੈ, ਤਾਂ ਹੀ ਸਾਨੂੰ ਫੀਸ ਡਿਪੋਜ਼ਿਟ ਕਰੋ।
ਅਰਜੁਨ ਜੀ, ਕੀ ਇਹ ਫੰਡਾ ਆ? ਤੁਸੀਂ 3000 ਦੀ ਐਡ ਕਰਤੀ ਆ। ਅੱਜ ਕੱਲ੍ਹ ਤੇ ਜੇ ਗੱਲ ਕਰੋ ਤਾਂ 7500, 8000, 10,000 ਤੋਂ ਘੱਟ ਨਹੀਂ। ਕੀ ਇਹ ਵੀ ਲੱਗਦਾ ਨਹੀਂ, ਜਿਵੇਂ ਆਮ ਚੈਨਲਾਂ 'ਚ, ਅਖਬਾਰਾਂ 'ਚ ਦੇਖਦੇ ਹਾਂ ਕਿ ਲੋਕਾਂ ਨਾਲ ਫਰਾਡ ਹੋ ਰਹੇ ਨੇ, ਇਹ ਵੀ ਕੋਈ ਫਰਾਡ ਹੈ?
ਦੇਖੋ ਜੀ, ਅਸੀਂ ਨਹੀਂ ਚੰਗੇ, ਬੁਰਾ ਨਹੀਂ ਕੋਈ। ਸੋ ਵੱਖ-ਵੱਖ ਸੈਂਟਰਸ ਨੇ ਜੀ, ਹਰੇਕ ਦੀ ਆਪਣੀ ਮੋਨੋਪੋਲੀ ਹੈ, ਹਰੇਕ ਦੇ ਆਪਣੇ ਰੂਲਸ ਐਂਡ ਰੈਗੂਲੇਸ਼ਨ, ਹਰੇਕ ਦਾ ਫੀਸ ਸਟਰਕਚਰ ਹੈ। ਅਸੀਂ ਜਿਹੜਾ ਫੀਸ ਸਟਰਕਚਰ ਹੈ ਬਹੁਤ ਘੱਟ ਰੱਖਿਆ ਹੈ ਤਾਂ ਕਿ ਨਾਰਮਲ ਬੱਚਾ ਵੀ ਜਿਹੜਾ ਹੈ, ਜਿਹੜਾ ਰਿਚ ਫੈਮਿਲੀ ਨੂੰ ਬਿਲੋਂਗ ਕਰਦਾ, ਮਿਡਲ ਕਲਾਸ ਨੂੰ ਬਿਲੋਂਗ ਕਰਦਾ, ਉਹ ਤਾਂ ielts ਕਰੇਗਾ ਹੀ ਕਰੇਗਾ। ਸੋ ਜਿਹੜੇ ਪੈਸਿਆਂ ਤੋਂ ਥੋੜੀ ਸ਼ਾਰਟੇਜ ਚੱਲਦੀ ਹੈ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਅਸੀਂ ਰੇਟ ਕੱਟ ਕੀਤਾ ਕਿ ਸਾਡੇ ਕੋਲ ਆਉਣ, ਕੁਆਲਿਟੀ ਕੋਚਿੰਗ 3000 ਰੁਪਏ ਦੇ ਵਿੱਚ ਦੇਵਾਂਗੇ ਜੀ।
ਪਰ ਜੇ 3000 ਚ ਹੋਏਗਾ ਤਾਂ ਫਿਰ ਤੁਹਾਡੇ ਟੀਚਰ ਵੀ ਬੜੇ ਇਦਾਂ ਦੇ ਹੋਣਗੇ ਵੀ ਜਾਂ ਤਾਂ ਪਲੱਸ 2 ਜਾਂ BA ਜਾਂ MA ਹੋਣਗੇ, ਜਿਹਨੂੰ ielts ਦੇ ਬਾਰੇ ਪਤਾ ਨਹੀਂ ਕੋਈ, ਕਿਉਂਕਿ 3000 ਬਹੁਤ ਘੱਟ, ਬਹੁਤ ਛੋਟੀ ਜਿਹੀ ਰਕਮ ਹੈ। ਇਸ ਕਰਕੇ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਉਹ ਜਿਹੜੇ ਤੁਹਾਡੇ ਟੀਚਰ ਹੋਣਗੇ ਉਹ ਅਨਕੁਆਲੀਫਾਈਡ ਹੋਣਗੇ। ਕੀ ਇਹ ਵਜ੍ਹਾ ਹੈ?
ਦੇਖੋ ਜੀ, ਟੀਚਰਸ ਦੇ ਬਾਰੇ ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਖੁਦ ਐਕਸਪੀਰੀਅੰਸ ਕਰੋ। ਸਾਡੇ ਜਿਹੜੇ ਟੀਚਰਸ ਨੇ ਉਹ 20 ਪਲੱਸ ਇਅਰਸ ਆਫ ਐਕਸਪੀਰੀਅੰਸ ਉਹਨਾਂ ਦੇ ਕੋਲ ਹੈ। ਸੋ ਅਸੀਂ ਬੱਚੇ ਨੂੰ ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਦਿੰਦੇ ਹਾਂ। ਇਹ ਨਹੀਂ ਹੈ ਕਿ ਬੱਚਾ ਪਹਿਲੇ ਦਿਨ ਆਵੇ, ਸਾਨੂੰ ਫੀਸ ਦੇ ਜਾਵੇ ਐਂਡ ਉਸ ਤੋਂ ਬਾਅਦ ਉਹਦੀ ਖਬਰਸਾਰ ਨਾ ਪੁੱਛੀ ਜਾਵੇ। ਤੁਸੀਂ ਸਾਡੇ ਕੋਲ ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਲਗਾਓ ਐਂਡ ਜੇ ਤੁਹਾਨੂੰ ਅੱਛੇ ਲੱਗਦੇ ਨੇ, ਸਾਡਾ ਵੇ ਆਫ ਟੀਚਿੰਗ ਅੱਛਾ ਲੱਗਦਾ ਹੈ, ਤਾਂ ਹੀ ਸਾਨੂੰ ਫੀਸ ਡਿਪੋਜ਼ਿਟ ਕਰਵਾਓ।
ਤੇ 3000 ਦੇ ਵਿੱਚ ਫਿਰ ਕਿਹੜੇ ਕਿਹੜੇ ਕੀ ਕੀ ਚੀਜ਼ਾਂ ਸਿਖਾਲਦੇ ਹੋ? ਕੀ ਕੀ ਉਹਨਾਂ ਨੂੰ ਉਹਦੇ ਪੱਲੇ ਪੈਂਦਾ ਆ ਕਿ ਉਹ 3000 ਖਰਚ ਕੇ ਹੀ ਘਰ ਚਲੇ ਜਾਂਦਾ ਆ ਤੇ ਉਹਨੂੰ ਕੋਈ ਗਿਆਨ ਨਹੀਂ, ਉਹਦੇ ਦਿਮਾਗ 'ਚ ਕੋਈ ਪੜਦਾ ਵੀ ਹੈ? ਕੀ ਕੀ ਉਹਨੂੰ ਸਿਖਾਉਂਦੇ ਹੋ ਤੁਸੀਂ ਉਹਦੇ ਵਿੱਚ?
ਦੇਖੋ ਜੀ, ਜਿਹੜੇ ਬੱਚਾ ਸਾਡੇ ਕੋਲ ਆਉਂਦਾ ਹੈ, ਅਸੀਂ ਸਭ ਤੋਂ ਪਹਿਲਾਂ ਉਹਦਾ ਮੌਕ ਟੈਸਟ ਲਈਦਾ ਹੈ ਕਿ ਉਹਦਾ ਬੱਚੇ ਦਾ ਕਰੰਟ ਲੈਵਲ ਕੀ ਹੈ। ਸੋ ਉਹਦੀਆਂ ਕਮੀਆਂ ਪੇਸ਼ੀਆਂ ਜਾਣਨ ਤੋਂ ਬਾਅਦ ਫਿਰ ਅਸੀਂ ਉਸ ਬੱਚੇ ਨੂੰ ਉਸੇ ਮੋਡਿਊਲ ਤੇ ਜ਼ਿਆਦਾ ਮਿਹਨਤ ਕਰਵਾਈ ਦੀ ਹੈ। ਜੋ ਕੁਝ ਅਸੀਂ ਵਿੱਚ ਦਿੰਦੇ ਹਾਂ ਉਹ ਹੈਗੀਆਂ ਗ੍ਰਾਮਰ ਕਲਾਸਿਸ, because grammar ਤੋਂ ਬਿਨਾਂ ielts ਹੋ ਹੀ ਨਹੀਂ ਸਕਦੀ। ਬਹੁਤ ਸਾਰੇ ਇੰਸਟੀਚਿਊਟ ਕਹਿੰਦੇ ਨੇ ਸਾਡੇ ਕੋਲ ਸ਼ਾਰਟ ਸ਼ਾਰਟ ਟ੍ਰਿਕਸ ਹੈਗੀਆਂ ਜਿਹਨਾਂ ਬੱਚਾ ielts ਕਲੀਅਰ ਕਰ ਲੇਗਾ, ਬਟ ਨਥਿੰਗ ਲਾਈਕ that. ਤੁਹਾਨੂੰ ਬੇਸ ਕਲੀਅਰ ਕਰਨਾ ਪਏਗਾ, ਜਿਹਦੇ ਲਈ ਤੁਹਾਨੂੰ ਗ੍ਰਾਮਰ ਪਲੱਸ ਸਪੋਕਨ, ਉਹ ਦੋਨੋਂ ਹੀ ਕਲਾਸਿਸ ਅਸੀਂ 3000 ਦੇ ਵਿੱਚ ielts ਦੇ ਨਾਲ ਫ੍ਰੀ ਦਿੰਦੇ ਹਾਂ ਜੀ।
ਕੋਈ ਡੈਮੋ ਵੀ ਦਿੰਦੇ ਹੋ ਕਿ ਬੱਚਾ ਆਵੇ, ਡੈਮੋ ਲਵੇ, ਤਾਂ ਕਿ ਉਹਨੂੰ ਪਤਾ ਲੱਗੇ ਵੀ ਵਾਕਈ ਮੈਂ 3000 ਵੀ ਦੇ ਰਿਹਾ ਤੇ ਮੈਂ ਸਿੱਖ ਵੀ ਰਿਹਾ ਕੁਝ?
ਜੀ ਬਿਲਕੁਲ, ਡੈਮੋ ਹੁੰਦਾ ਹੈ ਜੀ। ਫਸਟ ਡੇ ਬੱਚੇ ਨੂੰ ਡੈਮੋ ਹੀ ਦਿੱਤਾ ਜਾਂਦਾ ਹੈ। ਉਹ ਸਾਡੇ ਟੀਚਰਸ ਨੂੰ ਦੇਖੇ, ਸਾਡਾ ਵੇ ਆਫ ਟੀਚਿੰਗ ਦੇਖੇ ਐਂਡ ਸਾਡੇ ਰਿਸੋਰਸਸ ਦੇਖੇ, ਐਂਡ ਜੇ ਉਹਨੂੰ ਅੱਛਾ ਲੱਗਦਾ ਹੈ ਇੱਕ ਦਿਨ ਪੜ੍ਹ ਕੇ, ਫਿਰ ਹੀ ਅਗਲੇ ਦਿਨ ਫੀਸ ਜਮ੍ਹਾਂ ਕਰਵਾਵੇ। ਧੱਕੇਸ਼ਾਹੀ ਬੱਚੇ ਨਾਲ ਬਿਲਕੁਲ ਨਹੀਂ ਕਰਦੇ ਜੀ ਕਿ ਤੂੰ ਹੁਣ ਫੀਸ ਦੇ ਜਾ, ਬਾਅਦ ਚ ਪੜ੍ਹਾਉਣ ਦਾ ਕੋਈ ਖਬਰਸਾਰ ਨਾ ਲਈਏ। ਇਹੋ ਜਿਹਾ ਸਾਡੀ ਫਰਮ ਦੇ ਵਿੱਚ ਬਿਲਕੁਲ ਨਹੀਂ ਹੁੰਦਾ ਜੀ।
ਨਹੀਂ ਆਉਂਦੀ, 6 ਬੈਂਡ ਨਹੀਂ ਆਉਂਦੇ, ਇਹ ਫੀਸ ਰਿਫੰਡੇਬਲ ਹੈ, ਇਹ ਸ਼ੋਸ਼ਾ ਹੈ?
ਦੇਖੋ ਜੀ, ਇਹ ਸ਼ੋਸ਼ਾ ਬਿਲਕੁਲ ਨਹੀਂ ਹੈ ਜੀ। ਅਸੀਂ ਜੋ ਵੀ ਕਮਿਟਮੈਂਟ ਕਰਦੇ ਹਾਂ, ਅਸੀਂ ਉਹ 'ਤੇ ਖਰੇ ਉਤਰਦੇ ਹਾਂ। ਬੱਚੇ ਦੇ ਜੇ ਓਵਰਆਲ 6 ਬੈਂਡ ਨਹੀਂ ਆਉਂਦੇ ਤਾਂ ਅਸੀਂ ਪੂਰੀ ਦੀ ਪੂਰੀ ਟਿਊਸ਼ਨ ਫੀਸ, ਚਾਹੇ ਉਹ 3000 ਲਈ ਹੈ, ਚਾਹੇ ਜੋ ਮਰਜ਼ੀ ਲਈ ਹੈ, ਅਸੀਂ ਰਿਫੰਡ ਬੈਕ ਕਰਦੇ ਹਾਂ। ਬੈਂਡਸ ਨਹੀਂ ਤਾਂ ਕੋਈ ਫੀਸ ਨਹੀਂ।
ਤੇ ਇੱਕ ਤੁਸੀਂ ਫਿਰ ਨਾਲ ਗਏ ਸੀ ielts ਸੈਂਟਰ, ielts ਦੀ ਗੱਲ ਜਾਂ ਟਫਲ ਦੀ ਗੱਲ, ਇਹਦੀ ਮੋਡਿਊਲ ਕੀ ਹੈ, ਕਿੰਨੇ ਕੇ ਸ਼ਿਫਟਿੰਗ ਕੀ ਹੈ, ਕੋਈ ਟਾਈਮਿੰਗ ਵੀ ਹੈਗੀ ਕਿ ਜਿਵੇਂ ਤੁਸੀਂ ਦੱਸਿਆ ਮਾਰਨਿੰਗ ਵੇਲੇ ਵੀ ਹੈ, ਇਹ ਕੁਛ ਇਦਾਂ ਦਾ ਵੀ ਰੱਖਿਆ ਹੈ?
ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇਸੀ ਸਵਾਲ ਦਾ ਜਵਾਬ ਦਿੰਦੇ ਹੋਏ ਕਿ ਸਾਡੇ ਕੋਲ ielts ਦਾ ਰੈਗੂਲਰ ਬੈਚ ਹੈ ਜੀ, ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਚੱਲਦਾ ਹੈ। ਐਂਡ ਉਸ ਤੋਂ ਬਾਅਦ ਜਿਹੜੀ ਅਸੀਂ ਇੱਕ ਐਕਸਕਲੂਸਿਵ ਚੀਜ਼ ਲੈ ਕੇ ਆਏ ਹਾਂ, ਉਹ ਹੈ ਜੀ ਈਵਨਿੰਗ ਐਂਡ ਮਾਰਨਿੰਗ ਬੈਚਸ।
ਈਵਨਿੰਗ ਹੈ, ਸਵੇਰੇ ਔਰ ਸ਼ਾਮ।
ਸਵੇਰੇ ਔਰ ਸ਼ਾਮ ਦੀ। ਬਹੁਤ ਸਾਰੇ ਵਰਕਿੰਗ ਪ੍ਰੋਫੈਸ਼ਨਲਸ ਐਸੇ ਨੇ ਜੀ ਜਿਹੜੀ ਵੱਖਰੀ ਵੱਖਰੀ ਡਿਊਟੀਆਂ ਤੇ ਜਾਂਦੇ ਨੇ, ਰਾਈਟ, ਜਾਂ ਬਿਜ਼ਨਸ ਕਰਦੇ ਨੇ, ਉਹਨਾਂ ਕੋਲ ਥਰੂ ਆਊਟ ਦਾ ਡੇ ਟਾਈਮ ਨਹੀਂ ਹੁੰਦਾ ਕਿ ਉਹ ਆਪਣੇ ਕੋਲ ਇੰਸਟੀਚਿਊਟ ਆ ਕੇ ਕਲਾਸਿਸ ਲਗਾ ਲੈਣ। ਸੋ ਉਹਨਾਂ ਲਈ ਅਸੀਂ ਸਪੈਸ਼ਲ ਬੈਚ ਤਿਆਰ ਕੀਤਾ ਹੈ, ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਂਡ ਸ਼ਾਮ ਨੂੰ 5:30 ਤੋਂ ਲੈ ਕੇ ਸ਼ਾਮੀ 7:30 ਵਜੇ ਤੱਕ।
ਮਤਲਬ ਆਨਲਾਈਨ ਵੀ ਘਰ ਪੜ੍ਹ ਸਕਦਾ ਹੈ, ਜੇ ਬੱਚਾ ਇੱਥੇ ਨਹੀਂ ਆ ਸਕਦਾ ਤੇ ਉਹ ਕੋਈ ਬਿਜ਼ੀ ਹੈ ਜਾਂ ਕੋਈ ਟਾਈਮ ਜਾਂ ਦੂਰ ਹੈ, ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ ਤੇ ਆਨਲਾਈਨ ਕਲਾਸਿਸ ਜਿਹੜੀਆਂ ਕਰ ਸਕਦਾ।
ਜੀ। ਜੀ। ਹਾਂਜੀ, ਬਿਲਕੁਲ ਜੀ। ਜਿਹੜਾ ਇੱਥੇ ਨਹੀਂ ਆ ਸਕਦਾ, ਉਹਨੂੰ ਅਸੀਂ ਆਨਲਾਈਨ ਪ੍ਰੋਵਾਈਡ ਕਰਦੇ ਹਾਂ ਜੀ। ਉਹਦੇ ਵਿੱਚ ਵੀ ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਦਿੰਦੇ ਹਾਂ, ਐਂਡ ਜੇ ਇੱਕ ਡੈਮੋ ਦੇ ਵਿੱਚ ਬੱਚਾ ਸੈਟੀਸਫਾਈਡ ਹੈ ਤਾਂ ਹੀ ਫੀਸ ਜਮ੍ਹਾਂ ਕਰਵਾਏਗਾ, ਅਦਰਵਾਈਜ਼ ਐਡਵਾਂਸ ਫੀਸ ਬਿਲਕੁਲ ਨਹੀਂ ਲਵਾਂਗੇ ਜੀ।
ਜਿਵੇਂ ਹੁਣ ielts ਵੀ ਕਰਦੇ ਨੇ, ਇੱਕ PTE, ਇੱਕ ਟਫਲ, ਇਦਾਂ ਦੀ ਲੈਂਗੁਏਜ, ਉਹ ਵੀ ਤੁਸੀਂ ਇੱਥੇ ਕਰਵਾਉਂਦੇ ਹੋ ਕਿ ਉਹਦਾ ਵੀ ਹੈਗਾ ਪ੍ਰੋਸੈਸ?
ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਬਹੁਤ ਸਾਰੇ ਕੋਰਸਸ ਨੇ, PTE, French, ਸੈਲਪਿਪ, ਰਾਈਟ, ਡੂਓਲਿੰਗੋ ਤੇ ielts। ਸੋ ਅਸੀਂ ਇਹ ਸਾਰੇ ਇੰਗਲਿਸ਼ ਸਪੀਕਿੰਗ ਕੋਰਸਸ ਨੇ ਜਿਹੜੇ ਅਸੀਂ ਬੱਚੇ ਨੂੰ ਕਰਵਾਉਂਦੇ ਹਾਂ, ਜਿਹਦੇ ਨਾਲ ਉਹ ਆਪਣਾ ਵੀਜ਼ਾ ਅਪਲਾਈ ਕਰ ਸਕਦੇ।